ਤੁਸੀਂ ਦੇਖ ਰਹੇ ਹੋ Dainik Savera, ਜਿੱਥੇ ਪੰਜਾਬੀ ਨੌਜਵਾਨ ਆਪਣੀ ਧਰਤੀ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਅਤੇ ਇੱਥੇ ਰਵਾਇਤੀ ਕੰਮਾਂ ਨੂੰ ਛੱਡਦੇ ਜਾ ਰਹੇ ਨੇ, ਜਿਸ ਕਾਰਨ ਪ੍ਰਵਾਸੀ ਮਜ਼ਦੂਰ ਇੱਥੇ ਆ ਕੇ ਤੇ ਤਰ੍ਹਾਂ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਕਰ ਰਹੇ ਆ। ਦੂਜੇ ਪਾਸੇ ਇੱਕ ਮਿਸਾਲ ਸਾਨੂੰ ਵੇਖਣ ਨੂੰ ਮਿਲੀ, ਜਿੱਥੇ ਆਰਮੀ ਦੇ ਸੂਬੇਦਾਰ ਰਿਟਾਇਰਡ ਸਰਦਾਰ ਰਣਧੀਰ ਸਿੰਘ ਹੋਣਾ ਨੇ ਆਪਣੇ ਰਵਾਇਤੀ ਕਿੱਤੇ ਨੂੰ ਕਰਨ ਵਾਸਤੇ ਦੇਸੀ ਗੁੜ, Organic ਗੁੜ ਤਿਆਰ ਕਰਕੇ ਲੋਕਾਂ ਨੂੰ ਦੇ ਰਹੇ ਨੇ।
ਰਣਧੀਰ।
ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਰਣਧੀਰ ਸਿੰਘ ਜੀ, ਤੁਹਾਡਾ ਖਿਆਲ ਕਿਸ ਤਰ੍ਹਾਂ ਆਇਆ ਕਿ ਕਿ ਆਪਣੇ ਕੰਮ ਨੂੰ ਜਿਹੜਾ ਵਾ ਛੱਡ ਆਪਣੇ ਕੰਮ ਨੂੰ ਜਿਹੜਾ ਵਾ ਇਸ ਤਰੀਕੇ ਨਾਲ ਕੀਤਾ ਜਾਵੇ?
ਦੇਖੋ ਜੀ, ਇਹ ਆਪਣੇ ਵੀਰ ਜੀ ਜੱਦੀ ਪੁਸ਼ਤੀ ਕੰਮ ਨੇ। ਸਭ ਤੋਂ ਪਹਿਲਾਂ Dainik Savera ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਬਜ਼ੁਰਗਾਂ ਨੇ ਜਿਹੜੀ ਖੇਤੀ ਕੀਤੀ ਸੀ, ਉਹ ਤਰ੍ਹਾਂ ਤਰ੍ਹਾਂ ਦੇ ਕਿੱਤੇ ਔਰ ਇੱਕ ਦੇਸ਼ ਦੀ ਹਰੀ ਕ੍ਰਾਂਤੀ ਲਿਆਣ ਕੇ ਇਸ ਨੂੰ ਭੁੱਖਮਰੀ ਨੂੰ ਦੂਰ ਕਰਦਿਆਂ ਹੋਇਆਂ ਪੰਜਾਬ ਦੀ ਉਪਜਾਊ ਧਰਤੀ ਦੇ ਉੱਤੇ ਖੇਤੀਬਾੜੀ ਦਾ ਸਿਲਸਿਲਾ ਸ਼ੁਰੂ ਕੀਤਾ, ਜਿਸ ਦੇ ਵਿੱਚ ਇੱਕ ਮਿਸਾਲ ਦੇ ਤੌਰ ਤੇ ਦੇਸੀ ਗੁੜ ਦਾ ਕਾਰੋਬਾਰ ਬਹੁਤ ਹੀ ਆਲਾ ਤਰੀਕੇ ਦਾ ਸੀ। ਔਰ ਉਸੇ ਨੂੰ ਅਠਾਈ ਸਾਲ ਸੈਨਾ ਦੀ ਨੌਕਰੀ ਕਰਦੇ ਹੋਏ ਅੱਗੇ ਪਰੰਪਰਾ ਨੂੰ ਕਾਇਮ ਕਰਦਿਆਂ ਹੋਇਆਂ ਮੇਰੇ ਮਨ 'ਚ ਖਿਆਲ ਆਇਆ ਕਿ ਦੇਸੀ ਗੁੜ ਦਾ ਪਲਾਂਟ ਲਾਇਆ ਜਾਏ, ਕਿਉਂਕਿ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ ਉਹ ਕੋਈ ਵੀ ਸ਼ੁੱਧਤਾ ਨਹੀਂ। ਪਿੱਛੇ ਜੇ ਦੇਖੋ ਤੁਸੀਂ ਕਿੰਨੇ ਵੇਲਣੇ ਫੜੇ ਗਏ ਜਿਹਦੇ ਵਿੱਚ ਚੀਨੀ ਦਾ ਇਸਤੇਮਾਲ ਹੋ ਕੇ ਗੁੜ ਤਿਆਰ ਕੀਤਾ ਜਾਂਦਾ ਸੀ, ਲੇਕਿਨ ਇੱਥੇ ਬਿਲਕੁਲ ਸ਼ੁੱਧ ਦੇਸੀ ਤਰੀਕੇ ਨਾਲ, ਰਵਾਇਤੀ ਤਰੀਕੇ ਨਾਲ ਗੁੜ ਤਿਆਰ ਕਰਕੇ।
ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਸ਼ਹਿਰ ਦੇ ਵਿੱਚ ਗੱਡੀ ਲਾ ਕੇ ਤੇ ਗੁੜ ਵੇਚਦੇ ਹੋ, ਤੇ ਲੋਕਾਂ ਦੇ ਵਿੱਚ ਕਿਸ ਕਿਸ ਤਰ੍ਹਾਂ ਦਾ ਤੁਹਾਡੇ ਵਿੱਚ ਮਤਲਬ ਵੇਖ ਕੇ ਇਸ ਰੂਪ ਨੂੰ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਦੇਖੋ ਜੀ, ਜਦੋਂ ਮੈਂ ਬਟਾਲਾ ਸ਼ਹਿਰ ਦੇ ਵਿੱਚ ਲਿਜਾ ਕੇ ਗੱਡੀ ਲਾ ਕੇ ਗੁੜ ਵੇਚਦਾ, ਸਪੀਕਰ ਲਾ ਕੇ, ਤੇ ਦੇਖ ਕੇ ਮੇਰੇ ਵੱਲ ਅਚੰਭਾ ਵੀ ਕਰਦੇ ਨੇ ਕਿ ਯਾਰ ਅਠਾਈ ਸਾਲ ਸੈਨਾ ਦੀ ਨੌਕਰੀ ਕਰਕੇ ਆਣ ਕੇ ਤੇ ਫਿਰ ਦੁਬਾਰਾ ਗੁੜ ਗੱਡੀ ਤੇ ਵੇਚ ਰਹੇ ਨੇ। ਬਹੁਤ ਹੀ ਵਧੀਆ ਰਿਸਪੌਂਸ ਮਿਲਦਾ ਔਰ ਹਰੇਕ ਭੈਣ ਭਰਾ ਨਾਲ ਮਿਲਣ ਦਾ, ਗੱਲਬਾਤ ਕਰਨ ਦਾ ਅਵਸਰ ਮਿਲਦਾ।
ਹੁਣ ਜਿਹੜਾ ਤੁਸੀਂ ਗੁੜ ਸਾਰਾ ਕੱਢਦੇ ਹੋ, ਲੈ ਕੇ ਜਾਂਦੇ ਹੋ, ਤੇ ਲੋਕਾਂ ਦੇ ਵਿੱਚ ਕਿਸ ਤਰੀਕੇ ਨਾਲ ਵੀ ਮੈਂ ਸ਼ੁੱਧ ਗੁੜ ਖਾਣਾ ਵਾ, ਤੇ ਉਹ ਕਿਸ ਤਰੀਕੇ ਨਾਲ ਤੁਹਾਨੂੰ ਟਰੀਟ ਕਰਦੇ ਆ?
ਦੇਖੋ ਜੀ, ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਵੀ ਪਿਓਰ ਚੀਜ਼ ਨਹੀਂ ਮਿਲ ਰਹੀ, ਤੇ ਜਦੋਂ ਉਹਨਾਂ ਨੂੰ ਅਸੀਂ ਦੱਸਦੇ ਹਾਂ ਕਿ ਸਾਡਾ ਆਪਣਾ ਪਲਾਂਟ ਅਸੀਂ ਆਪ ਤਿਆਰ ਕਰਕੇ ਇੱਥੇ ਲੈ ਕੇ ਆ ਰਹੇ ਹਾਂ, ਤੇ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਰਿਸਪੌਂਸ ਦੇ ਕੇ ਕੋਈ ਦੋ ਕਿੱਲੋ, ਕੋਈ ਪੰਜ ਕਿੱਲੋ, ਕੋਈ ਦਸ ਕਿੱਲੋ ਤੱਕ ਵੀ ਗੁੜ ਲੈ ਕੇ ਜਾਂਦਾ ਹੈ। ਔਰ ਅਗਲੇ ਦਿਨ ਉਹ ਬਕਾਇਦਾ ਕਾਲ ਕਰਕੇ ਵੀ ਦੱਸਦੇ ਨੇ ਕਿ ਤੁਹਾਡਾ ਗੁੜ ਬਹੁਤ ਵਧੀਆ ਸੀ, ਅਸੀਂ ਚਾਹ ਬਣਾ ਕੇ ਦੇਖੀ, ਬਹੁਤ ਹੀ ਵਧੀਆ ਰਿਸਪੌਂਸ ਮਿਲਦਾ ਹੈ।
ਹੁਣ ਦੂਸਰੇ ਲੋਕਾਂ ਨੂੰ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਣ ਡਏ ਆ ਜਾਂ ਆਪਣੇ ਖਿੱਤੇ ਨੂੰ ਛੱਡਦੇ ਜਾਣ ਡਏ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਸੰਦੇਸ਼ ਇਹੋ ਹੀ ਆ ਜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਂ ਦਰਿਆਵਾਂ ਦੀ ਧਰਤੀ ਹੈ, ਔਰ ਇਹ ਜੋ ਆਪਾਂ ਜਾ ਕੇ ਬਾਹਰ ਕਿੱਤੇ ਕਰਨ ਡਏ ਆ, ਅਗਰ ਅਸੀਂ ਇਸੇ ਹੀ ਧਰਤੀ ਦੇ ਉੱਤੇ ਮਿਹਨਤ ਕਰੀਏ, ਅੱਜ ਬਾਹਰੋਂ ਪ੍ਰਵਾਸੀ ਮਜ਼ਦੂਰ ਆਣ ਕੇ ਇੱਥੇ ਕੋਠੀਆਂ, ਕਾਰਾਂ, ਬਹੁਤ ਹੀ ਮਤਲਬ ਕਿ ਪ੍ਰਾਪਰਟੀ ਖਰੀਦ ਰਹੇ ਨੇ, ਤੇ ਅਸੀਂ ਆਪਣੀ ਪ੍ਰਾਪਰਟੀ ਛੱਡ ਕੇ ਬਾਹਰ ਦੂਸਰੀਆਂ ਕੰਟਰੀਆਂ ਵਿੱਚ ਜਾ ਕੇ ਉਹਨਾਂ ਦੇ ਅਧੀਨ ਹੋ ਕੇ ਕੰਮ ਕਰਨਾ ਪਸੰਦ ਕਰਨ ਦੇ ਆ। ਬਕਾਇਦਾ ਕਿ ਅਸੀਂ ਆਪਣਾ ਕੰਮ ਛੱਡ ਕੇ ਉਹਨਾਂ ਦੇ ਇੱਕ ਸਰਵੈਂਟ ਦੇ ਤੌਰ ਤੇ ਕੰਮ ਕਰਨ ਦੇ ਆ।
ਜਿਹੜੇ ਨੌਜਵਾਨ ਹੁਣ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਜਿਸ ਤਰ੍ਹਾਂ ਤੁਰੇ ਜਾ ਰਹੇ ਆ, ਤੇ ਇੰਜ ਲੱਗਦਾ ਨਹੀਂ ਕਿ ਪੰਜਾਬ ਖਾਲੀ ਹੋ ਗਿਆ?
ਦੇਖੋ ਜੀ, ਉਹ ਤੇ ਹੁਣ ਪੀੜ੍ਹੀ ਦਰ ਪੀੜ੍ਹੀ, ਦੇਖੋ ਕੁਝ ਪੀੜ੍ਹੀ ਪਿੱਛੇ ਚੁਰਾਸੀ ਦੇ ਦੌਰ ਨੇ ਖਾ ਗਿਆ, ਫਿਰ ਵਿੱਚੋਂ ਨਸ਼ੇ ਆ ਗਏ ਜੀ, ਤੇ ਹੁਣ ਰਹਿੰਦੀ ਖੂੰਹਦੀ ਕਸਰ ਜਿਹੜੀ ਆ ਆਪਣੀ ਵਿਦੇਸ਼ੀ ਧਰਤੀਆਂ ਨੇ ਕੱਢਤੀ। ਸਾਡੀ ਜਵਾਨੀ ਸਾਰੀ ਆ ਵਿਦੇਸ਼ਾਂ ਵੱਲ ਨੂੰ ਰੁਖ ਕਰਕੇ ਵਿਦੇਸ਼ਾਂ ਵੱਲ ਨੂੰ ਤੁਰੀ ਜਾ ਰਹੀ ਹੈ ਜੀ।
ਉਹਨਾਂ ਦੇ ਭਾਈ ਸਾਹਿਬ ਵੀ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਜਦੋਂ ਤੁਹਾਡੇ ਬ੍ਰਦਰ ਨੇ ਇਹ ਪ੍ਰੋਜੈਕਟ ਲਾਇਆ ਤੇ ਤੁਹਾਨੂੰ ਕੀ ਮਹਿਸੂਸ ਹੁੰਦਾ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਸਾਡਾ ਵੀਰ ਨੌਕਰੀ ਕਰਕੇ ਆ ਕੇ ਇਹ ਕੰਮ ਸ਼ੁਰੂ ਕੀਤਾ ਤੇ ਨਾਲ ਅਸੀਂ ਵੀ ਹੈਲਪ ਕਰ ਰਹੇ ਹਾਂ।
ਤੁਸੀਂ ਨਾਲ ਹੈਲਪ ਕਰ ਰਹੇ ਹੋ, ਤੇ ਸ- ਪਰਿਵਾਰ ਦਾ ਕਿੱਦਾਂ ਦਾ ਸਹਿਯੋਗ ਆ ਸਾਰੇ ਦਾ?
ਬਹੁਤ ਵਧੀਆ ਸੀ।
Dainik Savera ਲਈ ਸਰਵਣ ਸਿੰਘ ਦੇ ਨਾਲ ਕੈਮਰਾਮੈਨ ਆ ਕੱਟ ਦੇ ਸਟਾਰਟ, ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਬਟਾਲਾ।